ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦੈਨਿਕ ਸਵੇਰਾ ਟੀਵੀ ਦੇ ਨਾਲ, ਮੈਂ ਸੋਨੀਆ। ਸੋ Diljit ਦਾ ਅੱਜ ਕਨਸਰਟ ਹੋਣ ਜਾ ਰਿਹਾ ਹੈ, ਕੁਝ ਘੰਟਿਆਂ ਦੇ ਦਰਮਿਆਨ ਇਹ ਕਨਸਰਟ ਸ਼ੁਰੂ ਹੋਣ ਵਾਲਾ ਹੈ। ਆਪਾਂ ਖੜੇ ਹਾਂ ਫੈਨ ਪਿਟ ਜ਼ੋਨ ਵਾਲੀ ਸਾਈਡ, ਜਿੱਥੇ ਫੈਨਸ ਪਹਿਲੇ ਤੋਂ ਹੀ ਆ ਕੇ ਲਾਈਨਾਂ ਦੇ ਵਿੱਚ ਖੜੇ ਹੋ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਕਿਵੇਂ ਜਿਹੜੇ Diljit ਦੇ ਫੈਨਸ ਪਹੁੰਚੇ ਨੇ, ਇੱਕ ਖਾਸ ਅਟਾਇਰ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਚਾਦਰੇ ਲਗਾਏ ਗਏ ਨੇ, ਕਿਉਂਕਿ Diljit ਦੀ ਗੱਲ ਕਰੀਏ ਤਾਂ ਹਮੇਸ਼ਾ ਉਹ ਹਰ ਇੱਕ ਕਨਸਰਟ ਦੇ ਵਿੱਚ ਜਿੱਦਾਂ ਆਪਾਂ ਵੇਖਦੇ ਹਾਂ ਉਹਨਾਂ ਨੂੰ ਤਾਂ ਕੁੜਤੇ ਚਾਦਰੇ ਦੇ ਵਿੱਚ ਆਉਂਦੇ ਆ, ਤਾਂ ਫੈਨਸ ਵੀ ਜੋ ਆ ਇਸ ਅਟਾਇਰ ਨੂੰ, ਜ਼ਿਆਦਾ ਤੋਂ ਜ਼ਿਆਦਾ ਫੈਨਸ ਇਸ ਅਟਾਇਰ ਦੇ ਵਿੱਚ ਨਜ਼ਰ ਆ ਰਹੇ, ਉਹ ਚਾਹੇ ਕੁੜੀਆਂ ਹੋਣ ਜਾਂ ਫਿਰ ਮੁੰਡੇ ਹੋਣ। ਸੋ ਫੈਨਸ ਦੀ ਤੁਸੀਂ ਖੁਸ਼ੀ ਵੇਖ ਸਕਦੇ ਹੋ, ਫੈਨਸ ਕਾਫੀ ਐਕਸਾਈਟਿਡ ਨਜ਼ਰ ਆ ਰਹੇ ਨੇ। ਕਈਆਂ ਦੇ ਵੱਲੋਂ ਪੇਂਟਿੰਗ ਵੀ ਲਿਆਂਦੀ ਗਈ ਹੈ ਤੇ ਕਈਆਂ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਜੋ Diljit ਨੂੰ ਦੇਣ ਦੇ ਲਈ ਲਿਆਂਦੀਆਂ ਗਈਆਂ ਨੇ, ਤੇ ਜਿਸ ਦੇ ਨਾਲ Diljit ਦਾ ਧਿਆਨ ਵੀ ਉਹਨਾਂ ਦੇ ਵੱਲ ਜਾਵੇ। ਸੋ ਫੈਨਸ ਖੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਪੰਜਾਬੀ ਆ ਗਏ ਓਏ!
ਕੀ ਬਾਤ ਹੈ, ਕੀ ਬਾਤ ਹੈ। ਸੋ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਮੈਮ, ਮੈਂ ਯਮੁਨਾਨਗਰ ਹਰਿਆਣਾ ਤੋਂ ਜੀ।
ਓਕੇ, ਸੋ ਪਹਿਲੇ ਵੀ Diljit ਦਾ ਕਨਸਰਟ ਕੋਈ ਕੀਤਾ?
2020 ਚ ਦੇਖਿਆ ਸੀਗਾ।
ਅੱਛਾ, ਕਿਵੇਂ ਦਾ ਲੱਗਾ ਸੀ ਉਹ ਵਾਲਾ?
ਫਾਇਰ।
ਤੇ ਅੱਜ ਥੋੜਾ ਜਿਹਾ ਆਪਣੀ ਡਰੈਸ ਦੇ ਬਾਰੇ ਜ਼ਰੂਰ ਦੱਸਿਓ ਜੋ ਵੇਅਰ ਕੀਤਾ ਹੈ।
ਉਹ ਮੈਮ ਪ੍ਰੋਫੈਸ਼ਨਲੀ ਜਿਹੜੇ ਭੰਗੜਾ ਬੁਆਏਜ਼ ਪਾਉਂਦੇ ਆ ਜੀ, ਤਾਂ ਉਹਨਾਂ ਦੀ ਹੈ ਜੀ।
ਭੰਗੜਾ ਪਰਫਾਰਮ ਕਰਨਾ ਉੱਥੇ?
ਮੈਮ ਨਹੀਂ, ਬਟ ਜੇ ਬੁਲਾਉਣਗੇ ਤਾਂ I will.
ਅੱਛਾ, Diljit ਦਾ ਕਿਹੜਾ ਗਾਣਾ ਸਭ ਤੋਂ ਵੱਧ ਵਧੀਆ ਲੱਗਦਾ?
ਭਾਜੀ ਦੀ ਸਾਰੀ ਐਲਬਮ ਹੀ ਬਹੁਤ ਪਿਆਰੀ ਹੈ। ਉਹ ਖੁਦ ਹੀ ਇੱਕ ਬਹੁਤ ਹੀ ਪਿਆਰੇ ਇਨਸਾਨ ਨੇ ਤੇ ਉਹਨਾਂ ਦੀ ਸਾਰੀ ਐਲਬਮ ਹੀ, ਮਤਲਬ ਕੋਈ ਸਪੈਸੀਫਿਕ ਕੋਈ Song ਨਹੀਂ ਹੈਗਾ ਤੇ ਫੁੱਲ ਔਨ ਫਨ, ਸਾਰੇ ਗਾਣੇ ਬਹੁਤ ਪਿਆਰੇ ਨੇ, ਸਾਰੇ ਦਿਲ ਨੂੰ ਲੱਗਦੇ ਆ।
ਠੀਕ ਹੈ, ਸੋ ਅੱਜ ਕਿੰਨੀਆਂ ਕੁ ਰੌਣਕਾਂ ਲਗਾਣੀਆਂ, ਕਿੰਨੀ ਕੁ ਉਮੀਦ ਹੈ?
ਉਮੀਦ ਪੂਰੀ ਹੈ, ਤੁਹਾਡੇ ਸਾਹਮਣੇ ਆ, ਦੇਖ ਲਓ।
ਠੀਕ ਹੈ, ਸੋ ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ ਆਇਆ ਦਿੱਲੀ ਤੋਂ। ਦਿੱਲੀ ਵੀ ਦੇਖਿਆ ਜੀ ਸ਼ੋਅ ਮੈਂ, ਤੇ ਹੁਣ ਅੱਜ Chandigarh ਆਇਆ ਸਵੇਰੇ ਹੀ, ਤੇ ਅੱਜ ਫੈਨ ਪਿਟ 'ਚ ਦੇਖ ਰਿਹਾ ਦੁਬਾਰਾ, ਕਿਉਂਕਿ Diljit ਬਾਈ ਨਾਲ ਪਿਆਰ ਹੈ। ਮੇਰਾ ਤੀਜਾ ਕਨਸਰਟ ਹੈ Diljit ਬਾਈ ਦਾ, ਪਹਿਲੇ ਦੋ ਦੇਖੇ ਸੀ ਤੇ ਅੱਜ ਤੀਜਾ ਹੈ। ਤੇ ਬਸ ਉਹੀ ਹੈ ਕਿ ਮਤਲਬ ਜਿੰਨੇ ਵੀ ਹੋ ਜਾਣ ਸ਼ੋਅ, ਮੈਂ ਤਾਂ ਕਹਿ ਰਿਹਾ ਉਹੀ ਘੱਟ ਹੈ Diljit ਬਾਈ ਨੂੰ, ਜਿੰਨਾ ਵੀ ਦੇਖ ਲਈਏ। ਬਸ ਉਹਦੇ ਲਈ ਆਏ ਨੇ Diljit ਬਾਈ ਲਈ, ਤੇ ਆ ਪਾ ਕੇ ਵੀ ਆਏ ਨੇ Diljit ਬਾਈ ਦੀ ਟੀ-ਸ਼ਰਟ।
ਸਭ ਤੋਂ ਵੱਡੇ ਫੈਨ।
ये लो जी।
ਸਭ ਤੋਂ ਵੱਡੇ ਨੰਬਰ।
ਇਹ ਸਾਡੇ ਇੱਕ ਹੋਰ ਦਿੱਲੀ ਤੋਂ ਹੀ ਨੇ, ਇਹ ਮਿਲੇ ਵੀ ਨੇ, ਇਹ ਰਹੀ।
ये Diljit पाजी की जैकेट है।
ਜੈਕਟ Diljit ਭਾਈ ਦੀ ਹੈ।
ਇੱਕ ਵਾਰੀ ਚੰਗੇ ਤਰੀਕੇ ਨਾਲ।
ਸਭ ਤੋਂ ਪਹਿਲੀ ਵਾਰ ਜਿਹਨੂੰ ਦਿੱਤੀ ਸੀ ਪਾਜੀ ਸੀ ਉਹ।
2020 में सबसे पहली बार Diljit ने आज तक जिसको जैकेट दिया वो मैं ही हूँ।
ਸਟੇਜ ਵਿੱਚ ਸੀ, ਹਾਂ।
Proud moment.
ਉਹਦੇ ਤੋਂ ਬਾਅਦ ਸ਼ੁਰੂ ਹੋਇਆ ਸਾਰਾ ਕੁਝ।
उसके बाद जैकेट भी दी हुई है, शेड्स भी दिए हुए हैं, ऑटोग्राफ भी दिया है, वेडिंग की मतलब।
2020 से स्टार्ट हुए थे, उसके बाद हर कॉन्सर्ट में कुछ ना कुछ।
ਜਦੋਂ ਇਹਨਾਂ ਦਾ ਵਿਆਹ ਹੋਇਆ ਸੀ, ਫਿਰ ਉਹਨਾਂ ਨੇ ਆਟੋਗ੍ਰਾਫ ਵੀ ਦਿੱਤਾ ਸੀ ਬਕਾਇਦਾ ਮਿਲ ਕੇ ਤੇ ਮੁਬਾਰਕਾਂ ਵੀ ਦਿੱਤੇ
ब्याह दिया, मुबारक दी थी।
ਭਾਈ।
ਸੋ ਅੱਜ ਕਿੰਨੇ ਕੋ ਐਕਸਾਈਟਿਡ ਹੋ?
आज बहुत ज़्यादा एक्साइटेड हैं।
ਸੋ ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਆਇਆ ਜੀ।
ਕਿੰਨੇ ਕੁ ਐਕਸਾਈਟਿਡ ਹੋ?
ਬਹੁਤ ਜ਼ਿਆਦਾ ਜੀ।
ਬਹੁਤ ਐਕਸਾਈਟਿਡ?
ਹਾਂਜੀ।
ਮੈਨੂੰ ਲੱਗਦਾ Diljit ਦਾ ਥੋੜਾ ਥੋੜਾ ਕਾਪੀ ਕੀਤਾ ਹੋਇਆ, ਕੀ ਬਾਤ ਹੈ, ਫੈਨਸ।
ਫੈਨਸ।
ਸੋ ਕਿਹੜਾ ਗਾਣਾ ਵਧੀਆ ਲੱਗਦਾ Diljit ਦਾ?
ਸਾਰੇ ਗਾਣੇ ਵਧੀਆ ਜੀ।
ਸਾਰੇ? ਕੋਈ ਇੱਕ ਅੱਧਾ ਪੁਰਾਣੇ ਟਾਈਮ ਦੇ ਗਾਣੇ ਦੱਸੋ।
ਪੁਰਾਣੇ ਟਾਈਮ ਦੇ ਅੱਜ ਕੱਲ
ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਸਾਨੂੰ ਤਾਂ ਉਹ ਗਾਣੇ ਵਧੀਆ ਲੱਗ ਰਹੇ ਜਿਨ੍ਹਾਂ ਤੇ ਅੱਜ ਕੱਲ ਕੰਟਰੋਵਰਸੀ ਚੱਲ ਰਹੀ ਹੈ। ਪਟਿਆਲਾ ਪੈਗ, ਪੰਜ ਤਾਰਾ ਤੇ ਮਿੱਤਰਾਂ ਦਾ ਕੇਸ ਚੱਲਦਾ।
ਇਹ ਤਾਂ ਚੱਲਣੇ ਨਹੀਂ ਨਾ ਇਸ ਵਾਰੀ।
ਚੱਲਣਗੇ ਜੀ, ਕਿਉਂ ਨਹੀਂ ਚੱਲਣਗੇ?
ਲਿਰਿਕਸ ਬਦਲਣਗੇ।
ਨਾ, ਨਾ, ਉਹੀ ਚੱਲਣਗੇ।
ਕੀ ਬਾਤ ਹੈ, ਫੈਨਸ ਨੂੰ ਪੂਰੀਆਂ ਉਮੀਦਾਂ। ਠੀਕ ਹੈ, ਕਿੱਥੋਂ ਆਏ ਹੋ?
ਜਲੰਧਰੋਂ, ਪਹਿਲਾ ਕਨਸਰਟ ਮੇਰਾ। ਬਹੁਤ ਜ਼ਿਆਦਾ
ਤਾਂ ਨਜ਼ਰ ਆ ਰਿਹਾ।
ਪਾ ਦੇਣੀ ਹੈ, ਪੰਜਾਬੀ ਆ ਗਏ ਓਏ।
ਨਾਭਾ ਪਟਿਆਲਾ ਤੋਂ ਜੀ। ਹਾਂਜੀ।
Diljit ਕਿਵੇਂ ਦੇ ਲੱਗਦੇ?
ਬਹੁਤ ਸਾਰੇ ਹੀ ਵਧੀਆ ਨੇ ਜੀ, ਬੰਦਾ ਹੀ ਵਧੀਆ ਜੀ।
ਬੰਦਾ ਹੀ ਵਧੀਆ ਹੈ।
ਹਾਂਜੀ ਹਾਂ।
ਪੋਜ਼ਿਟਿਵ ਵਾਈਬਸ ਪੂਰੀਆਂ।
ਪੂਰੀ, ਹਾਂਜੀ ਹਾਂ।
One love, one love.
Okay, ਕਿੱਥੋਂ ਆਏ ਹੋ?
मैं लोकल ही हूँ इधर Chandigarh से। हाँ जी, हाँ जी।
ਖੁਸ਼ੀ ਦਿਖਾਓ।
खुशी है मैम, खुशी है, खुशी है, ताई तो पहले आके लग गए, खुशी है।
ਠੀਕ ਹੈ, ਓਕੇ ਜੀ। ਸੋ ਇੱਥੇ ਹੋਰ ਵੀ ਬਹੁਤ ਸਾਰੇ ਖੜੇ ਹੋਏ ਆ ਜਿਨ੍ਹਾਂ ਨੇ ਚਾਦਰਾ ਲਗਾਇਆ ਹੋਇਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੁਧਿਆਣੇ ਤੋਂ ਜੀ।
ਹਾਂਜੀ, ਸਾਰੀ
ਇਹ ਕੈਨੇਡਾ ਤੋਂ ਆਇਆ ਜੀ।
ਹਾਂਜੀ, ਵੈਸੇ ਲੁਧਿਆਣੇ ਦੇ ਰਹਿਣ ਵਾਲਾ, ਬਟ ਮੈਂ ਕੈਨੇਡਾ ਤੋਂ ਆਇਆ ਉੱਥੇ ਹੀ। ਹਾਂਜੀ।
ਕੀ ਬਾਤ ਹੈ। ਸੋ ਕਿਹੜੇ ਗਾਣੇ ਵਧੀਆ ਲੱਗਦੇ Diljit ਦੇ? ਹੁਣ ਵਾਲੇ ਤਾਂ ਦੇਖੋ ਸਾਰਿਆਂ ਨੂੰ ਹੀ ਪਤਾ ਆ, ਜਿਹੜੇ ਸਟਾਰਟਿੰਗ ਦੇ ਗਾਣੇ ਨਾ ਉਹਨਾਂ ਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ ਜ਼ਿਆਦਾਤਰ।
ਖਾੜਕੂ ਗਾਣਾ ਜੀ, ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਠੀਕ ਹੈ ਜੀ, ਪੰਗਾ, ਸਾਰੇ ਵੀ ਸਾਨੂੰ ਤਾਂ ਸਟਾਰਟਿੰਗ ਤੋਂ ਰਟਿਆ ਸੀ, ਸੁਣਦੇ ਹੀ ਆ ਰਹੇ ਹਾਂ ਉਹ।
ਗਾਉਂਦੇ ਵੀ ਹੋ?
ਹਾਂਜੀ। ਕਿਹੜਾ ਸੁਣਾਈਏ ਜੀ? ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ, ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਬਹੁਤ ਬਹੁਤ ਵਧੀਆ ਲੱਗ ਰਿਹਾ। ਸੋ ਪੂਰੀ ਰੌਣਕ ਲਗਾਏ ਹੋ, ਕਿੱਥੋਂ ਆਏ ਹੋ ਤੁਸੀਂ? ਕੀ ਬਾਤ ਹੈ।
ਜੀ, ਦਿੱਲੀਓਂ ਆਏ ਹਾਂ ਜੀ ਆਪਾਂ।
ਓਕੇ, ਸੋ ਕਿੰਨੇ ਕੁ ਐਕਸਾਈਟਿਡ ਹੋ, ਥੋੜਾ ਦੱਸੋ ਐਕਸਪੀਰੀਅੰਸ।
ਬਹੁਤ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਆਪਣੀ, ਬਸ ਬਸ ਇਹ ਹੈ ਕਿ ਵੇਟ ਨਹੀਂ ਹੋ ਰਹੀ ਹੁਣ, ਬਸ ਆ ਜਾਓ ਬਸ ਛੇਤੀ।
ਕੀ ਕਹਿਣਾ ਚਾਹੋਗੇ ਤੁਸੀਂ
ਕਨਸਰਟ ਦੇ ਬਸ ਇਹੀ ਹੈ ਵੀ ਵਾਈਬ ਦੇਖਣ ਆਏ ਆ, ਵੀ ਪਹਿਲਾਂ ਅਸੀਂ 2021 ਦੇ ਵਿੱਚ LPU 'ਚ ਹੋਇਆ ਸੀਗਾ, ਉੱਥੇ ਵੀ ਗਏ ਸੀ, ਤਾਂ ਹੁਣ ਦੁਬਾਰਾ ਉਰੇ ਆਏ ਆ।
ਮਤਲਬ Diljit ਖਿੱਚ ਲਿਆਏ ਆਪਣੇ ਫੈਨ।
ਹਾਂਜੀ, ਹਾਂ, ਮੈਨੂੰ Diljit ਵੀ ਕੁਛ, ਮੇਰਾ ਬ੍ਰਦਰ ਥੋੜਾ ਜਿਹਾ ਬਹੁਤ ਵੱਡਾ ਫੈਨ, ਉਹ ਪਹਿਲੇ ਨੰਬਰ ਤੇ ਲੱਗਿਆ ਹੋਇਆ ਲਾਈਨ 'ਚ। ਹਾਂ, ਤਾਂ ਉਹਦੇ ਕਰਕੇ ਆਉਣਾ ਪਿਆ।
ਓਕੇ ਜੀ, ਸੋ ਇੱਥੇ ਤੁਸੀਂ ਫੈਨਸ ਵੇਖ ਸਕਦੇ ਹੋ, ਉਧਰ ਕੁੜੀਆਂ ਵੀ ਖੜੀਆਂ, ਉਹਨਾਂ ਨੇ ਵੀ ਖਾਸ ਤੌਰ ਤੇ ਚਾਦਰਾ ਲਗਾਇਆ, ਕੁੜਤਾ ਪਾਇਆ ਹੋਇਆ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਇਹਨਾਂ ਨਾਲ ਅਸੀਂ ਪਹਿਲੇ ਗੱਲ ਕਰ ਚੁੱਕੇ ਹਾਂ। ਸੋ ਕਿੱਥੋਂ ਆਏ ਹੋ ਤੁਸੀਂ, ਤੁਹਾਡਾ ਕੀ ਨਾਮ ਹੈ?
ਮੈਮ, ਮੈਂ ਲੁਧਿਆਣਾ ਤੋਂ ਆਈ ਹਾਂ, ਸਰ ਦੇ ਆਪਣੇ ਸ਼ਹਿਰ ਚੋਂ ਆਈ ਹਾਂ ਤੇ ਮੇਰਾ ਨਾਮ ਸਿਮਰਨ ਹੈ।
ਓਕੇ, ਸੋ ਕਿੰਨੇ ਕੁ ਐਕਸਾਈਟਿਡ ਹੋ, ਕਿੰਨੀਆਂ ਕੁ ਰੌਣਕਾਂ ਪਾਉਣੀਆਂ, ਕਿੰਨੀ ਕੁ ਹੂਟਿੰਗ ਕਰਨੀ ਅੰਦਰ ਜਾ ਕੇ?
ਬਹੁਤ ਜ਼ਿਆਦਾ ਹੈ ਕਿ ਦੋਸਾਂਝਾ ਵਾਲਿਆਂ ਨੇ ਕਹਿਣਾ ਮੈਂ ਰਹਿਣ ਦੇਣਾ, ਤੁਸੀਂ ਆਪ ਹੀ ਗਾ ਲਓ।
ਓਕੇ, ਕਿਹੜਾ ਗੀਤ ਵਧੀਆ ਲੱਗਦਾ Diljit ਦਾ?
ਸਰ ਦੇ ਸਾਰੇ ਗਾਣੇ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਗਾਣਾ ਲਾ ਲਓ, ਵਾਈਬ ਆਪੇ ਮੈਚ ਹੋ ਜਾਂਦੀ ਹੈ, ਕਿਉਂਕਿ ਵਾਈਬ ਸਾਡੀ ਉਹਨਾਂ ਨਾਲ ਆਪੇ ਹੀ ਮਿਲਦੀ ਹੈ।
ਤੇਰੀ ਮੇਰੀ ਮਿਲਦੀ ਹੈ।
ਬਿਲਕੁਲ, Chandigarh ਤੋਂ ਹੀ ਆਇਆ। ਨਹੀਂ, ਇੱਥੇ ਆ ਕੇ ਬਸ ਵਾਈਬ ਮਿਲ ਗਈ ਸਾਡੀ।
ਇਹ ਖਾਸ ਗੱਲ ਹੈ Diljit ਦੇ ਕਨਸਰਟ ਦੀ। ਸੋ ਕਿਵੇਂ ਦਾ ਲੱਗ ਰਿਹਾ? ਵੇਟਿੰਗ ਤਾਂ ਲੱਗਦਾ ਲੰਬੀ।
ਇੱਥੇ ਸਾਨੂੰ 4 ਘੰਟੇ ਵੀ ਖੜੇ ਹੋਣਾ ਪਏ, ਅਸੀਂ ਉੱਥੇ ਜਾ ਕੇ ਉਹਨਾਂ ਨੂੰ ਦੇਖ ਕੇ ਸਭ ਕੁਝ ਅਸੀਂ ਭੁੱਲ ਜਾਣਾ।
ਭੁੱਲ ਜਾਣਾ। ਪਟਿਆਲੇ ਤੋਂ। ਹਾਂਜੀ।
ਪਟਿਆਲਾ ਪੈਗ ਤੇ ਪਟਿਆਲੇ ਵਾਲੇ। ਕੀ ਨਾਮ ਹੈ ਤੁਹਾਡਾ?
ਅਸ਼ਨੂਰ।
ਓਕੇ, ਸੋ ਕਿੰਨੇ ਕੁ ਐਕਸਾਈਟਿਡ ਹੋ?
ਬਹੁਤ ਐਕਸਾਈਟਿਡ ਆ, ਤਾਂ ਹੀ ਇੰਨੀ ਜਲਦੀ ਆ ਕੇ ਲਾਈਨ 'ਚ ਖੜੇ ਹੋਏ ਆ,
ਤਾਂ ਜੋ ਸਾਨੂੰ ਮੂਹਰੇ ਖੜੇ ਹੋਣ ਨੂੰ ਮਿਲ ਜੇ ਹੈ।
ਯੈਸ, ਜਿੱਥੇ ਤੱਕ ਟਿਕਟ ਲਈ, ਹੁਣ ਅੱਗੇ ਤੱਕ ਕਿਉਂ ਨਹੀਂ ਜਾਣਾ?
ਸੋ ਕਿਹੜਾ ਗੀਤ ਵਧੀਆ ਲੱਗਦਾ?
ਸੋ ਸਾਰੇ ਉਹਨਾਂ ਦੇ ਗੀਤ ਅੱਛੇ ਹੈ, ਤਾਂ ਬਹੁਤ ਔਖਾ ਕੁਐਸਚਨ ਹੁੰਦਾ, ਸਾਰੇ ਗੀਤ ਬਹੁਤ ਅੱਛੇ ਹੈ।
ਤੁਸੀਂ ਕੀ ਕਹਿਣਾ ਚਾਹੋਗੇ?
All the best to him and we are so excited to watch him live.
Reveal ਕਰ ਸਕਦੇ ਹੋ?
Yeah, ਅੱਜ ਮੇਰਾ ਐਗਜ਼ਾਮ ਸੀਗਾ MBA ਦਾ ਫਸਟ ਸਮੈਸਟਰ ਦਾ ਤੇ ਮੈਂ ਐਗਜ਼ਾਮ ਮਿਸ ਕਰਤਾ ਉਹਨਾਂ ਲਈ।
ਉਹ ਕਿਆ ਘਰ ਦੇ ਕੁਝ ਕਿਹਾ ਨਹੀਂ ਘਰਦਿਆਂ ਨੇ?
ਘਰਦਿਆਂ ਨੂੰ ਪਤਾ ਹੈ, ਉਹੀ ਕਹਿ ਰਹੇ ਸੀ ਕਿ ਠੀਕ ਹੈ, ਅਗਰ ਤੇਰਾ ਮਨ ਹੈ ਤੂੰ ਜਾ, ਕੋਈ ਗੱਲ ਨਹੀਂ, ਐਗਜ਼ਾਮ ਅਗਲੇ ਸਮੈਸਟਰ ਦੇ ਦੂੰ।
ਇੱਦਾਂ ਦੇ ਘਰ ਦੇ ਮਿਲਣੇ ਚਾਹੀਦੇ ਵੀ ਕੁੜੀ ਨੇ ਐਗਜ਼ਾਮ ਛੱਡ ਦਿੱਤਾ। ਸੋ ਕਰੇਜ਼ ਵੇਖ ਸਕਦੇ ਹੋ Diljit ਦਾ। ਕਿੱਥੋਂ ਆਏ ਹੋ ਤੁਸੀਂ?
I'm from Australia and we came all the way just to see Diljit in Chandigarh. So you can see over here it says Dil and Jeet because we love him so much.
So Diljit ਦੇ ਪਹਿਲੇ ਵੀ ਕਨਸਰਟ ਵੇਖੇ ਆ?
He did one in Sydney, but wo I missed that one, तो फिर हम यहाँ आ गए।
ਹਾਂ, ਇਹ ਖਿੱਚ ਲਿਆ ਹੈ Diljit ਹੈ ਦੋਸਾਂਝ ਵਾਲੇ। ਸੋ ਕਿਹੜਾ ਗਾਣਾ ਵਧੀਆ ਲੱਗਦਾ Diljit?
मेरा फेवरेट नैना है और जट वैली मेरा फेवरेट है। हाँ जी।
ਠੀਕ ਹੈ ਜੀ। ਸੋ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ, ਦੱਸ ਦਿਓ ਜੀ।
I'm from Ludhiana.
Same, we're from Ludhiana and she's from
I'm from Delhi.
So okay, so ਆ ਕੀ ਹੈਗਾ ਮੈਸੇਜ ਦੇ ਰਹੇ ਹੋ Diljit ਨੂੰ?
Manifesting to meet him.
So manifest ਕੀਤਾ, ਪਹਿਲੀ ਸੋਚਿਆ ਹੋਣਾ ਵੀ ਹੋ ਗਿਆ ਹੈ ਨਾ ਜਦੋਂ Diljit ਕਹਿੰਦੇ।
We are on the stage with him. We already know.
ਇਦਾਂ ਦਾ ਕੌਨਫੀਡੈਂਸ ਵੀ ਚਾਹੀਦਾ ਹੈ। ਸੋ Diljit ਦੇ ਗਾਣੇ ਦੱਸੋ ਵੀ ਕਿਹੜੇ ਵਧੀਆ ਲੱਗਦੇ ਆ?
I love Kinni Kinni just because of the beats and everything. I love to dance. That's why.
ਮੇਰਾ ਉਹਦਾ ਪੁਰਾਣਾ Song ਹੈ ਬਹੁਤ, ਫੁਕਰੇ। ਮੈਂ ਹਮੇਸ਼ਾ, ਮਤਲਬ ਛੋਟੇ ਹੁੰਦੇ ਤੋਂ ਉਹੀ ਉਹਦੇ ਨਾਲ ਹੀ Diljit ਮੇਰਾ ਫੇਵਰੇਟ ਹੋਇਆ।
Mine is Lover. ਹਾਂਜੀ, ਲਵਰ, ਲਵਰ, ਲਵਰ।
ਓਕੇ, ਸੋ ਆਜੋ ਅੱਗੇ ਵਧਦੇ ਹਾਂ, ਅੱਗੇ ਫੈਨਸ ਆਏ ਹੋਏ ਆ। ਮੈਂ ਹੂੰ ਪੰਜਾਬ, ਬਹੁਤ ਸੋਹਣੀ ਗੱਲ ਹੈ। ਸੋ ਕਿੱਥੋਂ ਆਏ, ਕੀ ਨਾਮ ਹੈ?
ਮੇਰਾ ਨਾਮ ਗੁਰਨੀਰ ਹੈ ਤੇ ਮੈਂ ਆਪਣੀ ਫਰੈਂਡ ਕੁਮਕੁਮ ਨਾਲ ਲੁਧਿਆਣੇ ਤੋਂ ਆਈ ਹਾਂ।
ਇਹ ਤੁਸੀਂ ਖੁਦ ਬਣਾਇਆ?
मतलब thank you, I am an artist, तो मतलब मैंने ग्रेजुएशन भी आर्टिस्ट में की हुई है। I am final student. तो मतलब जब मुझे पता लगा कि मैं Diljit के कॉन्सर्ट पे जा रही हूँ, I was like, I want to make a painting, I want him to sign it, really.
So Diljit ਦਾ ਮੈਂ ਚਾਹੁੰਦੀ ਹਾਂ ਵੀ ਧਿਆਨ ਜਾਵੇ ਇਹਨਾਂ ਚੀਜ਼ਾਂ ਤੇ, ਜਿਹੜੇ ਵੀ ਫੈਨਸ ਮਿਹਨਤ ਕਰਕੇ ਲਿਆਏ ਆ। ਗਾਣਾ ਕਿਹੜਾ ਵਧੀਆ ਲੱਗਦਾ Diljit ਦਾ?
ਫਰਾਰ।
ਫਰਾਰ।
ਹਾਂਜੀ।
Do you know?
Okay, ਸੋ ਤੁਸੀਂ ਕੀ ਬਣਾਇਆ? ਭਾਜੀ ਮੈਂ ਉੱਪਰ ਨਹੀਂ ਆ ਸਕਦਾ, ਪਲੀਜ਼ ਤੁਸੀਂ ਆ ਜਾਓ, ਹੱਗ ਮੀ। ਓਕੇ, ਸੋ ਕੀ ਕੀ ਲੱਗਦਾ ਵੀ ਆਉਣਗੇ?
ਪਤਾ ਨਹੀਂ ਹਲੇ ਕੁਝ।
ਇੰਨਾ ਦੁਖੀ ਕਿਉਂ? ਅੱਛਾ, ਕਿੱਥੋਂ ਆਏ ਹੋ ਤੁਸੀਂ?
ਪੰਚਕੂਲਾ।
ਪੰਚਕੂਲਾ ਤੋਂ। ਐਕਸਾਈਟਿਡ ਹੋ?
Very much.
ਸੋ ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ?
ਸੁਖਮਨ, ਮੈਂ ਮੋਹਾਲੀ ਤੋਂ।
ਮੋਹਾਲੀ ਤੋਂ।
ਹਾਂਜੀ।
ਸੋ ਵੇਟਿੰਗਾਂ ਚੱਲ ਰਹੀਆਂ ਹੈ ਅੰਦਰ ਜਾਣ ਦੀਆਂ?
ਕੋਈ ਗੱਲ ਨਹੀਂ, ਇੱਕ ਘੰਟਾ ਹੋਰ ਰੁਕ ਜਾਂਗੇ ਹੁਣ ਤਾਂ।
Diljit ਦੇ ਲਈ ਪਿਆਰ ਹੈ ਫੈਨਸ ਦਾ ਵੀ, ਕਹਿੰਦੇ ਵੀ ਇੱਕ ਘੰਟਾ ਹੋਰ ਰੁਕ ਜਾਂਗੇ। ਕਿੱਥੋਂ ਆਏ ਹੋ ਸਾਰੇ ਜਾਣੇ ਵੀ ਦੱਸ।
ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ Diljit ਦੇ ਸ਼ਹਿਰ?
ਹਾਂਜੀ, ਛੁੱਟੀ ਲੈ ਕੇ ਆਏ ਹਾਂ ਬਿਲਕੁਲ।
ਛੁੱਟੀ ਲੈ ਕੇ ਆਏ ਹੋ?
ਫੁੱਲ ਡੇ ਛੁੱਟੀ, 2 ਵਜੇ ਇੱਥੇ ਖੜੇ ਹਾਂ ਐਂਡ ਵੇਟਿੰਗ।
ਠੀਕ ਹੈ, ਸੋ ਉਮੀਦ ਹੈ ਇਹ ਵੇਟਿੰਗ ਆ ਜੋ ਆ ਕਾਮਯਾਬ ਹੋਣਗੀਆਂ, ਅੰਦਰ ਪੂਰੀਆਂ ਰੌਣਕਾਂ ਲੱਗਣਗੀਆਂ, ਹੈ ਨਾ? ਠੀਕ ਹੈ ਜੀ। ਸੋ ਇਹ ਫੈਨਸ ਸੀਗੇ ਜੋ Diljit ਦਾ ਕਨਸਰਟ ਦੇਖਣ ਦੇ ਲਈ ਦੂਰੋਂ ਦੂਰੋਂ ਆਏ ਨੇ। ਕੋਈ ਆਸਟ੍ਰੇਲੀਆ ਤੋਂ ਆਇਆ, ਕੋਈ ਦਿੱਲੀ ਤੋਂ ਆਇਆ, ਪੰਚਕੂਲੇ ਤੋਂ ਆਇਆ, ਲੁਧਿਆਣੇ ਉਹਨਾਂ ਦੇ ਸ਼ਹਿਰ ਤੋਂ ਆਏ। ਸੋ ਫੈਨਸ ਕਾਫੀ ਐਕਸਾਈਟਿਡ ਨੇ, ਤੁਸੀਂ ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਆ, ਚਾਦਰਾ ਲਗਾ ਕੇ ਆਏ ਆ ਔਰ ਜਿਹੜੇ ਮੁੰਡੇ ਆ ਉਹਨਾਂ ਦੇ ਵੱਲੋਂ ਵੀ ਚਾਦਰਾ ਲਗਾਇਆ ਗਿਆ। ਈਵਨ ਕੁੜੀਆਂ ਵੀ ਜੋ ਆ ਕੁਰਤਾ ਚਾਦਰਾ ਪਾ ਕੇ ਆਈਆਂ ਤੇ ਤੁਰਲੇ ਵਾਲੀ ਪੱਗ ਬੰਨੀ ਹੋਈ ਹੈ। ਸੋ ਸਾਰੇ ਐਕਸਾਈਟਿਡ ਹੈ, ਤੁਸੀਂ ਵੇਖ ਸਕਦੇ ਹੋ। ਹੁਣ ਅੰਦਰ ਜਾ ਕੇ ਤਾਂ ਬਹੁਤ ਰੌਣਕਾਂ ਲੱਗਣ ਵਾਲੀਆਂ ਨੇ। ਜਿਵੇਂ ਫੈਨਸ ਇੰਨੇ ਐਕਸਾਈਟਿਡ ਲੱਗ ਰਹੇ ਨੇ ਤੇ ਉਹਨਾਂ ਦਾ ਕਹਿਣਾ ਵੀ ਆਪਾਂ ਥੋੜਾ ਜਿਹਾ ਹੋਰ ਇੰਤਜ਼ਾਰ ਕਰ ਲਾਂਗੇ Diljit ਨੂੰ ਦੇਖਣ ਦੇ ਲਈ, ਤੇ ਜਦੋਂ ਅਸੀਂ ਅੰਦਰ ਜਾਣਾ ਹੈ ਉਹ ਇੰਤਜ਼ਾਰ ਜੋ ਹੋਣਾ ਹੈ ਉਹਦਾ ਪੂਰਾ ਫਲ ਮਿਲਣਾ, ਕਿਉਂਕਿ Diljit ਨੂੰ ਉਹਨਾਂ ਨੇ ਸੁਣਨਾ ਹੈ। ਸੋ ਵੇਖ ਸਕਦੇ ਹੋ ਦੋਸਾਂਝ ਵਾਲੇ ਦਾ ਕਿੰਨਾ ਕ੍ਰੇਜ਼ ਹੈ, ਕਿਉਂਕਿ ਲੋਕੀ ਉਹਨਾਂ ਨੇ ਕਨਸਰਟ ਜੁਆਇਨ ਵੀ ਕੀਤੇ ਹੈ, ਬਹੁਤ ਸਾਰੇ ਦੇਖੀ ਵੀ, ਐਂਡ ਸਟਿਲ Diljit ਨੂੰ ਦੇਖਣ ਵਾਸਤੇ ਇੱਥੇ ਪਹੁੰਚੇ ਨੇ। ਸੋ ਅੱਜ ਅਸੀਂ Chandigarh ਦੇ 34 ਸੈਕਟਰ ਵਿੱਚ ਪਹੁੰਚੇ ਹਾਂ, ਜਿੱਥੇ Diljit Dosanjh ਦਾ ਕਨਸਰਟ ਹੋਣ ਵਾਲਾ ਹੈ। ਕੁਝ ਘੰਟਿਆਂ ਦਾ ਜੋ ਆ ਸਮਾਂ ਰਹਿ ਗਿਆ ਤੇ Diljit ਦੀਆਂ ਇੱਥੇ ਗਾਣੇ ਸੁਣਾਈ ਦੇਣਗੇ, ਰੌਣਕਾਂ ਲੱਗਣਗੀਆਂ। ਫੈਨਸ ਬਹੁਤ ਐਕਸਾਈਟਿਡ ਨੇ, ਤੁਸੀਂ ਵੇਖ ਸਕਦੇ ਹੋ ਕਿੰਨਾ ਰੌਲਾ ਪਿਆ ਹੋਇਆ ਇੱਥੇ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ ਟੀਵੀ।